Gagan, ਜਦੋਂ ਤੂੰ ਰੱਖੜੀਆਂ ਲੈ ਕੇ ਆਈ ਨਾ, ਅਮਰਤ ਖਾਤਰ ਰੱਖੜੀ ਜ਼ਰੂਰ ਲਈ।
ਜਦੋਂ ਮੇਰਾ ਮਨ ਉਦਾਸ ਹੁੰਦਾ ਨਾ, ਉਦੋਂ ਮੈਂ ਆਪਦੀ ਮਾਂ ਕੋਲੇ ਆ ਜਾਂਦਾ ਗਾ।
Gagan ਪੁੱਤ, ਪੋਚਾ ਤਾਂ ਮੈਂ ਆਪੇ ਲਾ ਲੈਂਦੀ, ਤੁਸੀਂ ਟਾਈਮ ਨਾਲ ਵਗ ਜਾਂਦੇ।
ਮੰਮੀ, ਮੈਂ ਤਾਂ ਆਪ ਇਹਨੂੰ ਇਹੀ ਕਹਿੰਦਾ ਸੀਗਾ ਵੀ ਆਪਾਂ ਛੇਤੀ ਵਗ ਜਾਂਦੇ, ਇੱਕ ਛੁੱਟੀ ਹੁੰਦੀ ਹੈ ਮਸਾਂ।
ਮੰਮੀ, ਗੇੜੇ ਤਾਂ ਦਿੰਦੇ ਤੁਰੇ ਫਿਰਦੇ ਆ, ਕਦੇ ਇੱਧਰ ਕਦੇ ਉੱਧਰ, ਪੋਚਾ ਤਾਂ ਲਾਉਣਾ ਹੀ ਪੈਣਾ ਸੀਗਾ। ਪਤਾ ਨਹੀਂ ਉੱਥੇ ਕਿਵੇਂ ਟਿੱਕੇ ਬਹਿੰਦੇ ਨੇ ਆਫਿਸ ਦੇ ਵਿੱਚ, ਤਾਣਾ ਤਾਣ ਦੇ ਤੁਰੇ ਫਿਰਦੇ ਨੇਗੇ। ਨਾਲੇ ਮੈਂ ਤਾਂ ਤਿਆਰ ਹੀ ਆ, ਬਸ ਮੈਂ ਸੋਚਿਆ ਪੋਚੇ ਲਾ ਜਾਂ ਜਾਂਦੀ ਜਾਂਦੀ।
ਲੈ ਹੁਣ ਅਸੀਂ ਤੁਰੀਏ ਫਿਰੀਏ ਵੀ ਨਾ।
Gagan, ਇਹ ਤਾਂ ਪੁੱਤ ਮਖੌਲ ਕਰਨ ਦੀ ਉਹੀ ਆਦਤ ਹੈ, ਤੈਨੂੰ ਨਾ ਲੇਟ ਕਰਾਈ ਜਾਂਦਾ ਹੈ। ਤੁਸੀਂ ਟਾਈਮ ਨਾਲ ਵਗ ਜਾਓ।
ਮੰਮੀ, ਮੈਨੂੰ ਆਇਆ ਵੀ ਗਰਮੀ ਵਾਲੀ ਹੈ, ਤੁਸੀਂ ਬਾਅਦ ਚ ਰੈਸਟ ਕਰ ਲਓਗੇ, ਵੀ ਚੱਲ ਮੈਂ ਕੰਮ ਨਿਬੇੜ ਹੀ ਜਾਵਾਂ।
ਮੰਮੀ, ਇਹਦੀਆਂ ਗੱਲਾਂ 'ਚ ਨਾ ਆ, ਐਵੇਂ ਮੱਖਣ ਲਾਈ ਜਾਂਦੀ ਤੈਨੂੰ।
Gogi, ਤੂੰ ਸਾਡੇ ਨਾਲ ਨੂੰਹ ਸੱਸ 'ਚ ਫਰਕ ਨਾ ਪਾ, ਇਹ ਤਾਂ ਨਾ ਮੇਰੀ ਧੀ ਹੈਗੀ। ਪਿਛਲੇ ਜਨਮ 'ਚ ਨਾ ਕੋਈ ਪੁੰਨ ਕੀਤਾ ਹੋਇਆ ਸੀ ਮੇਰਾ, ਮੈਂ ਤਾਂ ਨਾ ਧੀ ਵਰਗੀ ਨੂੰਹ ਮਿਲ ਗਈ, ਤੇਰੇ ਨੂੰ ਮੇਰਾ ਵੱਧ ਖਿਆਲ ਰੱਖਦੀ ਹੈ।
ਮੰਮੀ, ਉਹ ਤਾਂ ਮੈਨੂੰ ਵੀ ਪਤਾ ਹੈ ਵੀ ਇੰਨੀ ਮਾੜੀ ਨਹੀਂ ਹੈਗੀ ਇਹ, ਮੈਂ ਤਾਂ ਮਖੌਲ ਕਰਦਾ ਸੀ।
ਮੰਮੀ, ਜੇ ਮੈਂ ਮਾਂ ਸਮਝ ਕੇ ਤੁਹਾਡਾ ਖਿਆਲ ਰੱਖਦੀ ਆ, ਪ੍ਰਮਾਤਮਾ ਸਾਰਾ ਕੁਝ ਦੇਖਦਾ।
ਆ ਇੱਕ ਲੋਕਾਂ ਦੀਆਂ ਨੂੰਹਾਂ ਨੇ ਪੇਕੀ ਵਗ ਜਾਂਦੇ ਨੇ, ਹਫਤਾ ਹਫਤਾ ਨਹੀਂ ਮੁੜਦੀਆਂ ਹੈਗੀਆਂ। ਮੈਂ ਤਾਂ ਪੁੱਤ ਤੈਨੂੰ ਬਥੇਰਾ ਕਹਿਨੀ ਆ ਵੀ ਤੂੰ ਵਗ ਜਾ, ਤੂੰ ਹੀ ਨਹੀਂ ਜਾਂਦੀ ਹੈਗੀ, ਕਹਿੰਦੀ ਕਿ ਆਖੇ ਇਕੱਲੀ ਰਹਿ ਜਾਏਗੀ ਤੂੰ ਆਖੇ।
ਚੱਲ Gagan, ਚੱਲੀਏ ਫਿਰ ਆਪਾਂ ਛੇਤੀ ਯਾਰ।
ਪੁੱਤ, ਮੇਰੀ ਗੱਲ ਸੁਣ, ਜਿਹੜਾ ਰਹਿ ਗਿਆ ਕੰਮ ਮੈਂ ਆਪੇ ਕਰ ਲੂੰਗੀ, ਤੁਸੀਂ ਵਗ ਜਾਓ ਟਾਈਮ ਨਾਲ। ਹੈ ਕੰਮ ਤਾਂ ਜਿਉਂਦੇ ਜੀ ਮੁੱਕਦੇ ਨਹੀਂ ਹੈਗੇ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ ਕੰਮਾਂ ਧੰਦਿਆਂ ਦੀ, ਮੈਂ ਆਪੇ ਕਰ ਲੂੰ ਸਾਰੇ।
ਉਹ ਤਾਂ ਭਾਵੇਂ ਮੈਂ ਨਾ ਜਾਂਦੀ, ਉਹ ਕੱਲ ਮੇਰੀ ਭਰਜਾਈ ਦਾ ਫੋਨ ਆ ਗਿਆ, ਬਿਮਾਰ ਆ 2-3 ਦਿਨਾਂ ਦੀ, ਫਿਰ ਮੈਂ ਸੋਚਿਆ ਨਾਲ ਇਹਨਾਂ ਨੂੰ ਛੁੱਟੀ ਹੈ ਵੀ ਚੱਲ ਜਾ ਆਉਣੇ ਆ। ਬਸ ਆ ਤਾਂ ਹੋ ਗਿਆ, ਮੈਂ ਬਸ ਹੁਣ ਨਿਮੇੜ ਦਿੰਨੀ ਹੈਗੀ।
ਜੇ ਉਹ ਪੁੱਤ ਜ਼ਿਆਦੇ ਬਿਮਾਰ ਹੋਈ ਨਾ, 2-4 ਦਿਨ ਲਾਇਆ ਹੀ, ਕੰਮ ਕੁੰਮ ਦਾ ਕੀ ਹੈ, ਕੰਮ ਤਾਂ ਮੈਂ ਬਥੇਰਾ ਕਰ ਲੂੰਗੀ ਆਪੇ।
ਨਹੀਂ ਮੰਮੀ, ਇੰਨੇ ਦਿਨ ਨਹੀਂ ਮੈਂ ਲਾਉਂਦੀ, ਜੇ ਬਾਲੀ ਬਿਮਾਰ ਹੋਈ ਤਾਂ ਮੈਂ ਇੱਕ ਰਾਤ ਲਾ ਆਉਂਗੀ।
Gagan, ਮੇਰੀ ਗੱਲ ਸੁਣ, ਤੂੰ ਨਾ ਜਿਹੜੇ ਘਰੇ ਪੈਸੇ ਪਏ ਨੇ ਉਹ ਨਾਲ ਚੱਕ ਲਈ, ਵੀਰਪਾਲ ਕਿਤੇ ਜ਼ਿਆਦਾ ਬਿਮਾਰ ਨਾ ਹੋਵੇ।
ਨਹੀਂ ਨਹੀਂ, ਸਾਰਾ ਕੁਝ ਠੀਕ ਹੈ, ਤੁਸੀਂ ਇੰਨਾ ਕਹਿਤਾ ਬਸ ਇੰਨਾ ਹੀ ਕਾਫੀ ਹੈ ਮੇਰੇ ਲਈ ਤਾਂ।
Gagan, ਚੱਲ ਛੇਤੀ ਚੱਲ ਫਿਰ, 10:30 ਹੋ ਗਏ। ਨਾਲੇ ਮੰਮੀ, ਤੂੰ ਐ ਕਰੀਂ, ਗੇਟ ਬੰਦ ਕਰ ਲਈ, ਕੋਈ ਪਸ਼ੂ ਪਸ਼ੂ ਅੰਦਰ ਵੜ ਜਾਂਦਾ ਹੈਗਾ।
ਮੈਂ ਤਾਂ ਤਿਆਰ ਹਾਂ, ਤੁਸੀਂ ਤਾਂ ਕੱਪੜੇ ਬਦਲ ਲਓ।
ਮੈਂ ਪੈਂਟ ਪਾਉਣੀ ਹੈ ਬਸ, ਪਾ ਲਈ ਮੈਂ ਤਾਂ 2 ਮਿੰਟ।
ਠੀਕ ਹੈ, ਚਲੋ।
ਵੀਰਪਾਲਾ, ਉਹ ਬਣਾਈ ਹੈ ਰੋਟੀ ਰੂਟੀ ਉਹਨਾਂ ਨੇ, ਤੂੰ ਆ ਬਾਹਲਾ ਕੰਮ ਜਾਂ ਨਾ ਕਰਿਆ ਕਰ, ਤੇਰੇ ਲੀਵਰ ਨੂੰ ਸੋਜ ਆ, ਡਾਕਟਰ ਨੇ ਕਿਹਾ ਤਾਂ ਹੈਗਾ ਗਾ, ਫਿਰ ਤੈਨੂੰ ਪਤਾ ਹੀ ਹੈ।
ਡਾਕਟਰ ਨੇ ਤਾਂ ਕਿਹਾ ਹੈ ਵੀ ਕੰਮ ਨਾ ਕਰਿਆ ਕਰੋ, ਡਾਕਟਰ ਤਾਂ ਕਹਿੰਦੇ ਹੀ ਹੁੰਦਾ ਹੈ ਜੀ। ਜੇ ਹੁਣ ਮੈਂ ਕੰਮ ਨਹੀਂ ਕਰੂੰਗੀ ਤਾਂ ਆਪਣਾ ਚੁੱਲ੍ਹਾ ਚੌਂਕਾ ਕੌਣ ਸਾਂਭੂਗਾ? ਰੋਟੀ ਬਿਨਾਂ ਝਾਕਾਂਗੇ। ਹੁਣ ਤੁਸੀਂ ਇਕੱਲੇ ਜਾਣੇ ਹੋ ਘਰ 'ਚ ਕਮਾਉਣ ਵਾਲੇ। ਪਰਮਾਤਮਾ ਵੀ ਗਰੀਬੀ ਦੇ ਨਾਲ ਨਾਲ ਨਾ ਬਿਮਾਰੀਆਂ ਵੀ ਦੇਸਾਂ ਦੀਆਂ ਦਿੰਦਾ ਹੈਗਾ। ਨਾਲੇ ਡਾਕਟਰ ਨੇ ਨਾ ਮੇਰੇ ਪਿੱਤੇ 'ਚ ਪਾਥਰੀ ਦੱਸਿਆ ਹੈਗਾ, ਉਹ ਕਹਿੰਦਾ ਇਹਦਾ ਆਪਰੇਸ਼ਨ ਹੀ ਆ ਹੱਲ, ਵੀ ਹੋਰ ਕੋਈ ਹੱਲ ਨਹੀਂ, ਪਰ ਹਜੇ ਆਪਾਂ ਆਪਰੇਸ਼ਨ ਕਰਾਉਂਦੇ ਨਹੀਂ।
ਵੀਰਪਾਲ, ਤੂੰ ਪਾਗਲ ਹੋ ਗਈ? ਭੱਜਦਾ ਤੇਰੇ ਕੁਛ ਹੈ ਨਹੀਂਗਾ, ਜੇ ਤੂੰ ਰੋਟੀ ਖਾਣੀ ਆ ਉਹ ਵੀ ਤੇਰੇ ਬਾਹਰ ਆਉਂਦੀ ਹੈਗੀ। ਆਪਰੇਸ਼ਨ ਤਾਂ ਤੈਨੂੰ ਕਰਾਉਣਾ ਪਊਗਾ, ਐਵੇਂ ਜਾਣ ਦੇ ਬੈਠੇਂਗੀ। ਕੋਈ ਨਹੀਂ, ਮੈਂ ਕਰ ਦਾਂਗਾ ਹੱਲ।
ਕੋਈ ਨਾ ਜੀ, ਐ ਮੈਨੂੰ ਕੁਛ ਨਹੀਂ ਹੁੰਦਾ, ਨਾਲੇ ਮੂਹਰੇ ਰੱਖੜੀਆਂ ਆਉਂਦੀਆਂ ਨੇ, ਕੁੜੀ ਰੱਖੜੀ ਲੈ ਕੇ ਆਊਗੀ।
ਤਿਉਹਾਰ ਹੈਗਾ, ਕੁੜੀਆਂ ਨੇ ਤਾਂ ਆਉਣਾ ਹੀ ਹੈਗਾ। ਤਿਉਹਾਰ ਤੇ ਕੁੜੀਆਂ ਆਉਂਦੀਆਂ ਜਾਂਦੀਆਂ ਨੇਗੀਆਂ। ਇੱਕ ਆਹ ਮੌਸਮ ਇੰਨਾ ਮਾੜਾ ਹੋਇਆ ਪਿਆ, ਰੋਜ਼ ਮੀਂਹ ਪਈ ਜਾਂਦਾ ਹੈਗਾ, ਕੰਮ ਧੰਦਾ ਨਹੀਂ ਚੱਲਦਾ ਹੈਗਾ। ਮੈਂ ਤਾਂ ਠੇਕੇਦਾਰ ਨੂੰ ਕਹਿਣਾ ਗਾ, ਰੋਜ਼ ਵਿਹਲੇ ਬਹਿ ਕੇ ਮੁੜੇ ਆਉਂਦੇ ਹਾਂ, ਜੇ ਕੰਮ ਕਰਾਂਗੇ ਅਗਲਾ ਪੈਸੇ ਫੇਰ ਹੀ ਦੇਊਗਾ।
ਚਲ ਕੋਈ ਨਾ ਜੀ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੋਊਗਾ ਨਾ ਉਵੇਂ ਹੀ ਹੋਊਗਾ।
ਲੈ ਕੰਮ ਤਾਂ 6 ਮਹੀਨੇ ਲੱਗ ਜਾਣਗੇ, ਇਕੱਠਾ ਹੀ ਕੰਮ ਮਿਲ ਗਿਆ ਹੁਣ। ਐਂ ਕਰਦਾ, ਬੰਦੇ ਦੋ ਤਾਂ ਪੁੱਛ ਲਏ, ਇੱਕ ਪੁੱਛ ਲੈਂਦੇ ਹਾਂ ਹੋਰ। ਇਹਨੂੰ ਅਵਤਾਰ ਨੂੰ ਪੁੱਛਦਾ।
ਆ ਫੋਨ ਕਿਹਦਾ ਆ ਗਿਆ?
ਦੇਖ ਲਓ ਕਿਹਦਾ ਹੈਗਾ।
ਹੈਲੋ।
ਹੈਲੋ, ਹਾਂ ਵੀ ਅਵਤਾਰ, ਮੰਨੂ ਬੋਲਦਾ ਠੇਕੇਦਾਰ।
ਹਾਂਜੀ।
ਹੋਰ ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਉਹ ਭਾਈ ਨਵਾਂ ਕੰਮ ਫੜਿਆ ਸੀਗਾ ਤੇ ਹੁੰਦਾ ਟਾਈਮ ਤੇਰੇ ਕੋਲੇ?
ਹਾਂਜੀ ਹਾਂਜੀ, ਮੈਂ ਤਾਂ ਵਿਹਲਾ ਹੀ ਸੀਗਾ।
ਮੇਰੀ ਗੱਲ ਸੁਣ, ਵਿੱਚੋਂ ਨਹੀਂ ਕੋਈ ਬਾਹਲੀਆਂ ਛੁੱਟੀਆਂ ਮਿਲਦੀਆਂ, ਇੱਕ ਅੱਧੀ ਛੁੱਟੀ ਵੱਜ ਜਿਆ ਕਰੂਗੀ, ਕੋਈ ਗੱਲ ਨਹੀਂ। 6 ਮਹੀਨਿਆਂ ਦਾ ਕੰਮ ਹੈ ਲਗਾਤਾਰ।
ਠੀਕ ਹੈ ਜੀ।
ਠੀਕ ਹੈ, ਜੇ ਤਾਂ ਤੇਰੇ ਕੋਲ ਟਾਈਮ ਹੈਗਾ ਤਾਂ ਮੈਨੂੰ ਹੁਣ ਦੱਸ ਦੇ, ਨਹੀਂ ਨਹੀਂ ਮੈਂ ਬੰਦਾ ਹੋਰ ਪੁੱਛ ਲੂੰ ਹੁਣ।
ਨਾ, ਟਾਈਮ ਤਾਂ ਹੈਗਾ ਜੀ, ਮੈਂ ਤਾਂ ਜਮੀ ਵਿਹਲਾ ਸੀਗਾ, ਮੈਂ ਤਾਂ ਕੰਮ ਭਾਲਦਾ ਸੀ, ਵਧੀਆ ਤੁਸੀਂ ਫੋਨ ਕਰਤਾ।
ਹਾਂ ਹਾਂ।
ਤੇ ਫਿਰ ਮੈਨੂੰ 2000 ਰੁਪਇਆ ਪਹਿਲਾਂ ਦੇ ਦੇਣਗੇ ਜੀ, ਬਾਕੀ ਬਾਅਦ ਦੇ ਵਿੱਚ ਕਰ ਲਾਂਗੇ।
ਹਾਂ, ਉਹ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਤੂੰ ਆ ਜੀ ਫਿਰ ਕੰਮ ਤੇ। ਤੇ ਹੁਣ ਮੀਂਹ ਜੇ ਪੈਂਦੇ ਨੇ, ਕੇਰਾਂ ਅੰਦਰੋਂ ਪਲਾਸਟਰ ਕਰ ਦਾਂਗੇ, ਇਹ ਤੋਂ ਬਾਅਦ ਕੰਮ ਬਾਹਰੋਂ ਚਲਾ ਲਾਂਗੇ, ਕੋਈ ਗੱਲ ਨਹੀਂ।
ਹਾਂ, ਆ ਜਾਊਂਗਾ ਜੀ, ਆ ਜਾਊਂਗਾ।
ਹਾਂ ਬਸ ਆ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਕਿਹਦਾ ਫੋਨ ਸੀ ਜੀ?
ਸ਼ੁਕਰ ਆ ਰੱਬ ਦਾ, ਕੋਈ ਕੰਮ ਤਾਂ ਮਿਲਿਆ। ਮਿਸਤਰੀ ਦਾ ਫੋਨ ਸੀਗਾ ਠੇਕੇਦਾਰ ਦਾ। ਤੂੰ ਐਂ ਕਰ, ਮੇਰੀ ਰੋਟੀ ਬੰਨ੍ਹ ਦੇ, ਮੈਂ ਉੱਥੇ ਜਾ ਕੇ ਖਾ ਲੂੰਗਾ।
ਚਲ ਠੀਕ ਹੈ ਜੀ, ਰੋਟੀ ਬੰਨ ਤਾਂ ਦਿੰਨੀ ਹੈਗੀ, ਤੁਸੀਂ ਮਾੜੀ ਮੋਟੀ ਘਰੇ ਵੀ ਰੋਟੀ ਖਾ ਜਾਓ, ਮੈਂ ਲਿਆ ਕੇ ਦਿੰਨੀ ਆ।
ਨਹੀਂ ਨਹੀਂ, ਉੱਥੇ ਹੀ ਬੰਨ੍ਹਦੀ, ਮੈਂ ਉੱਥੇ ਜਾ ਕੇ ਖਾ ਲੂੰਗਾ, ਤੂੰ ਲਿਆ।
ਚਲ ਠੀਕ ਹੈ, ਬੰਨ ਦਿੰਨੀ ਆ। ਫੜਾ ਦਿਓ। ਆ ਲਓ ਜੀ ਰੋਟੀ, ਇਹ 'ਚ ਮੈਂ ਦੋ ਫੁਲਕੇ ਬੰਨ ਤੇ ਤੁਹਾਡੇ, ਜਾ ਕੇ ਖਾ ਲਿਓ, ਭੁੱਖੇ ਢਿੱਡ ਤਾਂ ਕੰਮ ਵੀ ਨਹੀਂ ਹੁੰਦਾ।
ਕੋਈ ਨਹੀਂ, ਖਾ ਲੂੰਗਾ। ਚੱਲ ਚੰਗਾ, ਜਾਨਾ ਮੈਂ।
ਥੋੜੀ ਘਣੀ ਚਾਹ ਬਣਾ ਦੇਣੀ ਆ, ਚਾਹ ਪੀ ਕੇ ਵਗ ਜਾਓ।
ਨਹੀਂ ਵੀਰਪਾਲ, ਮਸਾਂ ਤਾਂ ਕੰਮ ਮਿਲਿਆਗਾ, ਜੇ ਲੇਟ ਹੋ ਗਿਆ ਠੇਕੇਦਾਰ ਗੁੱਸਾ ਕਰੂਗਾ।
ਚੱਲ ਵਗ ਜਾਓ ਜੀ। ਲੈ ਦੱਸ, ਇਹ ਵੀ ਕੀ ਕਰੇ, ਸੋਚ ਵੜ ਵੜ ਖਾਂਦੀ ਹੈਗੀ। ਇੱਕ ਆਹ ਦੋ ਕਮਰੇ ਨੇ, ਇਹਨਾਂ ਦੀਆਂ ਛੱਤਾਂ 'ਚ ਆਉਣ ਲੱਗ ਜਾਂਦੀਆਂ ਨੇ, ਮਿੱਟੀ ਦੀ ਟਰਾਲੀ ਨਹੀਂ ਆਉਂਦੀ ਇਹਨਾਂ ਦੀਆਂ ਛੱਤਾਂ ਤੇ ਪਾਉਣ ਖਾਤਰ। ਲੈ, gagan ਹੋਰੀ ਆਉਂਦੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂ ਹਾਂ।
ਬਹਿ ਜਾਓ।
ਮੈਨੂੰ ਤਾਂ ਐ ਸੀ ਵੀ ਕਿਤੇ ਤੁਸੀਂ ਦਵਾਈ ਨਾ ਲੈਣ ਗਏ ਹੋਵੋ।
ਨਹੀਂ gagan, ਦਵਾਈ ਤਾਂ ਕਾਹਨੂੰ ਲੈਣ ਗਏ ਆਂਗੇ, ਪਿੱਤੇ 'ਚ ਪਾਥਰੀ ਦੱਸਿਆਗਾ ਡਾਕਟਰ ਨੇ, ਉਹ ਤਾਂ ਕਹਿੰਦਾ ਇਹਦਾ ਆਪਰੇਸ਼ਨ ਹੀ ਹੱਲ ਹੈ, ਵੀ ਆਪਰੇਸ਼ਨ ਹੋਊਗਾ।
ਅੱਛਾ, ਮੈਂ ਤਾਂ ਜਦੋਂ ਤੁਸੀਂ ਦੱਸਿਆ ਮੈਨੂੰ ਤਾਂ ਐਂ ਹੋਇਆ ਵੀ ਕਿਹਨਾਂ ਜਾ ਕੇ ਮਿਲ ਕੇ ਆਵਾਂ।
ਹਾਂ ਤੁਸੀਂ ਹਾਂ, ਫਿਰ ਤਾਂ ਹੋ ਹੀ ਜਾਂਦਾ ਹਨਾ, ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਜਾ ਕੇ ਪਤਾ ਸਤਾ ਲਈਏ ਹਨਾ ਕਿਵੇਂ ਆ।
ਹਾਂ,
ਚੱਲ ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ ਆ।
ਠੀਕ।
ਲੈ, ਇਹਨਾਂ ਨੇ ਤਾਂ ਫੋਨ ਕੀਤਾ, ਜੇ ਇਹ ਫੋਨ ਕਰ ਦਿੰਦੇ ਮੈਂ ਕੁਛ ਖਾਣ ਪੀਣ ਨੂੰ ਮੰਗਾ ਲੈਂਦੀ। ਘਰੇ ਕੁਛ ਵੀ ਹੈ ਨਹੀਂ ਖਾਣ ਪੀਣ ਨੂੰ। ਐਂ ਕਰਦੀ ਹਾਂ, ਨਿੰਬੂ ਪਏ ਨੇਗੇ, ਨਿੰਬੂ ਨਿਚੋੜ ਕੇ ਨਿੰਬੂ ਪਾਣੀ ਬਣਾ ਦਿੰਦੀ ਹਾਂ। ਹੋਰ ਫਿਰ ਹੋਰ ਕੀ ਹੱਲ ਹੈ? ਇਹੀ ਹੱਲ ਹੈ। ਲੈ
ਲੈ ਭੈਣੇ, ਨਿੰਬੂ ਪਾਣੀ ਨੂੰ ਕੀ ਸੀ, ਅਸੀਂ ਕੀ ਉੱਪਰੇ ਸੀਗੇ। ਅਵਤਾਰ ਬਾਈ ਕਿੱਧਰ ਗਏ ਨਾਲੇ?
ਉਹ ਤਾਂ ਨਾ Gogi ਸ਼ਹਿਰ ਗਏ ਨੇਗੇ, ਸੋਥੋਂ ਪਹਿਲਾਂ 10 ਕੁ ਮਿੰਟ ਪਹਿਲਾਂ ਹੀ ਗਏ ਨੇਗੇ।
ਅੱਛਾ।
ਨਾਲ ਨਾ ਤੁਸੀਂ ਆਪਰੇਸ਼ਨ ਜਲਦੀ ਕਰਾ ਲਓ, ਜੇ ਪਿੱਤਾ ਨਾ ਕਢਾਇਆ ਨਾ ਕਈ ਵਾਰ ਇਨਫੈਕਸ਼ਨ ਫੈਲ ਜਾਂਦੀ ਹੁੰਦੀ ਹੈਗੀ।
ਹਾਂ ਹਾਂ gagan, ਤਕਲੀਫ ਤਾਂ ਮੈਨੂੰ ਬਹੁਤ ਹੈ। ਚੱਲ ਛੱਡ ਪਰੇ, ਤੂੰ ਐਂ ਦੱਸ ਮਾਸੀ ਜੀ ਹੋਰ ਸਾਰੇ ਠੀਕ ਨੇ, ਵਧੀਆ?
ਹਾਂ, ਉਹ ਤਾਂ ਠੀਕ ਨੇ, ਉਹਨਾਂ ਨੇ ਕਿਹਾ, ਕਹਿੰਦੇ ਅੱਜ ਛੁੱਟੀ ਹੈ, ਚੱਲ ਤੁਸੀਂ ਜਾ ਕੇ ਪਤਾ ਲਿਆਓ। ਨਹੀਂ ਆਉਣਾ ਤਾਂ ਨਾ ਅਸੀਂ ਰੱਖੜੀਆਂ ਤੇ ਸੀਗਾ।
ਹੋਰ ਬਈ ਅਵਤਾਰ ਵੀ ਬਾਈ ਦਾ ਕੰਮ ਠੀਕ ਚੱਲੀ ਜਾਂਦਾ ਹੈਗਾ?
ਹਾਂ Gogi, ਵਧੀਆ ਚੱਲੀ ਜਾਂਦਾ ਹੈਗਾ, ਬਸ ਟਾਈਮ ਪਾਸ ਜਾ ਹੋਈ ਜਾਂਦਾ।
ਹੋਰ ਬਾਈ gagan ਤਾਂ ਨਾ ਤੁਹਾਡਾ ਬਾਹਲਾ ਫਿਕਰ ਕਰਦੀ ਸੀ।
ਫਿਕਰ ਕਿਉਂ ਨਾ ਕਰੇ ਵੀਰੇ, ਨਣਦ ਵੀ ਇਹੀ ਹੈ, ਧੀ ਵੀ ਇਹੀ ਹੈਗੀ। ਨਾਲੇ ਨਾ ਤੁਸੀਂ ਐਂ ਕਰਿਓ, ਅੱਜ ਰਹਿ ਜਿਓ, ਕੱਲ ਨੂੰ ਵਗ ਜਿਓ, ਨਾਲੇ ਵੀਰੇ ਨੂੰ ਮਿਲ ਜਿਓਗੇ ਆਪਦੇ ਨੂੰ।
ਨਹੀਂ, ਉਹ ਨਾ ਮੰਮੀ ਦਾ ਔਖਾ ਹੋ ਜਾਂਦਾ ਮੇਰੇ ਬਾਅਦ ਚ। ਕੋਈ ਨਾ, ਜਦੋਂ ਮੈਂ ਰੱਖੜੀਆਂ ਤੇ ਆਈ ਨਾ ਉਦੋਂ ਰਾਤ ਲਾ ਕੇ ਜਾਊਂਗੀ।
ਕੋਈ ਨਾ gagan, ਜੇ ਤੂੰ ਰਹਿਣਾ ਰਹਿ ਜਾ, ਮੈਂ ਮੰਮੀ ਕੋਲੇ ਮੈਂ ਵਗ ਜਾਣਾ, ਕੱਲ ਨੂੰ ਤੈਨੂੰ ਮੈਂ ਲੈ ਜੂੰ ਆ ਕੇ।
ਨਹੀਂ ਭਾਬੀ, ਆ 2 ਦਿਨ ਰਹਿ ਗਏ ਰੱਖੜੀਆਂ 'ਚ, ਫੇਰ ਫੇਰ ਆਉਂਗੀ, ਉਦੋਂ ਰਾਤ ਲਾ ਕੇ ਜਾਊਂਗੀ।
ਚਲ ਕੋਈ ਨਹੀਂ gagan, ਮਰਜ਼ੀ ਹੈ ਤੇਰੀ, ਉਦੋਂ ਆ ਜੀ ਉਦੋਂ ਲਾ ਜੀ ਦੋ ਰਾਤਾਂ। ਤੁਸੀਂ ਬੈਠੋ, ਮੈਂ ਤੁਹਾਡੇ ਖਾਤਰ ਨਾ ਚਾਹ ਲਿਆਉਣੀ ਹੈਗੀ। ਹਾਏ ਹਾਏ ਰੱਬਾ, ਹੁਣ ਚਾਹ ਨਾਲ ਕੀ ਧਰਾਂ? ਮੁੱਲ ਦੇ ਬਿਸਕੁਟ ਤਾਂ ਹੈ ਨਹੀਂ, ਨਾ ਕੋਈ ਭੁਜੀ ਹੈਗਾ। ਫਿਰ ਐਂ ਕਰਦੀ ਹਾਂ, ਘਰੇ ਕਢਾਏ ਬਿਸਕੁਟ ਪਏ ਨੇ ਥੋੜ੍ਹੇ ਜਿਹੇ, ਟਾਈਮ ਤਾਂ ਉਹਨਾਂ ਨੂੰ ਵਾਹਵਾ ਹੋ ਗਿਆ ਕਢਾਇਆ ਹੋਇਆ ਨੂੰ। ਚੱਲ ਦੇਖ ਲੈਂਦੀ ਹਾਂ, ਜੇ ਵਧੀਆ ਹੋਏ ਫਿਰ ਉਹੀ ਧਰ ਦੂੰਗੀ, ਹੋਰ ਕੀ ਕਰੂੰ ਫਿਰ, ਹੁਣ ਖਾਲੀ ਚਾਹ ਵੀ ਨਹੀਂ ਧਰੀ ਜਾਂਦੀ, ਇਹਨਾਂ ਨੇ ਕਿਹੜਾ ਰੋਜ਼ ਰੋਜ਼ ਆਉਣਾ ਹੈਗਾ, ਹੈ ਨਾ। ਐਂ ਕਰਦੀ ਹਾਂ, ਚੱਲ। ਲੈ ਆਹ ਬਿਸਕੁਟ।
ਮੈਂ ਧਰ ਲੈ। ਭੈਣੇ, ਮੈਨੂੰ ਐ ਲੱਗਦਾ ਬਾਹਰੇ ਕੋਈ ਆਇਆ ਹੈਗਾ, ਦੇਖੀ।
ਮੈਂ ਦੇਖਦੀ ਹਾਂ। ਆਇਆ ਆਇਆ ਅੰਮ੍ਰਿਤ, ਅੱਗੇ ਹੀ ਲੰਘਿਆ।
ਭਾਬੀ, ਇਹ ਕੌਣ ਆ?
gagan, ਇਹ ਆਪਣੇ ਪਿੰਡ ਨਾ ਨਵੇਂ ਆਏ ਨੇਗੇ, ਦੋਨੇ ਮਾਂ ਪੁੱਤ ਰਹਿੰਦੇ ਨੇ, ਵਕਤ ਦੇ ਮਾਰੇ ਨੇਗੇ।
ਉਹ ਕਿਵੇਂ ਭਾਬੀ?
ਕੋਈ ਨਾ, ਉਹਨੂੰ ਇੱਕ ਮਿੰਟ ਮੇਰੇ ਕੋਲੇ ਆ ਜਾਂਦੇ, ਪੁੱਛ ਲੈਂਦੇ ਕੀ ਕਹਿੰਦੇ, ਫੇਰ ਦੱਸੂਗੀ।
ਵੀਰਪਾਲ, ਤੈਨੂੰ ਨਾ ਮੇਰੀ ਬੇਬੇ ਨੇ ਬੁਲਾਇਆ ਸੀਗਾ।
ਹਾਂ, ਕੋਈ ਨਾ ਅੰਮ੍ਰਿਤ, ਆ ਸਾਡੇ ਨਾ ਰਿਸ਼ਤੇਦਾਰ ਜੇ ਆ ਰਹੇ ਨੇ, ਇਹਨਾਂ ਨੂੰ ਵਗ ਜਾਂਦੇ, ਮੈਂ ਫੇਰ ਆਊਂ, ਤੇਰੀ ਬੇਬੇ ਨੂੰ ਕਹਿੰਦੀ ਜਾ ਕੇ, ਚੰਗਾ?
ਠੀਕ ਆ।
ਹਾਂ gagan, ਇਹ ਨਾਲ ਦੇ ਪਿੰਡੋਂ ਆਏ ਨੇਗੇ। ਇਹ ਨਾ ਦੋ ਭੈਣਾਂ ਤੇ ਇੱਕ ਭਰਾ ਸੀ। ਜਿਹੜੀਆਂ ਭੈਣਾਂ ਸੀ ਉਹ ਹਿੱਸਾ ਬਣਾ ਕੇ ਲੈ ਗਈਆਂ। ਜਿਹੜੇ ਵੱਡਾ ਕੁੜੀ ਤੇ ਪ੍ਰਾਹੁਣਾ ਸੀਗਾ, ਉਹਨਾਂ ਨੇ ਇਹਨਾਂ ਨੂੰ ਘਰੋਂ ਕੱਢਤਾ, ਉਹ ਆਪ ਰਹਿਣ ਲੱਗ ਗਈਆਂ ਘਰ 'ਚ, ਇਹ ਵਿਚਾਰੇ ਆ ਕੇ ਇੱਥੇ ਰਹਿਣ ਲੱਗ ਗਏ।
ਕਿਵੇਂ ਫਿਰ ਇੱਥੇ ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ?
ਨਾ ਨਾ gagan, ਇਹ ਕਿਰਾਏ ਤੇ ਰਹਿੰਦੇ ਨੇ ਉਰੇ।
ਦੇਖ ਲਓ ਬਾਈ, ਕਹੇ ਜੇ ਲੋਕ ਨੇ, ਆਪਦੀ ਜ਼ਮੀਨ ਜਾਇਦਾਦ ਨਾਲ ਢਿੱਡ ਨਹੀਂ ਭਰਦਾ। ਮਾੜੀ ਗੱਲ ਹੈ ਬਾਈ, ਤਿੱਥ ਤਿਉਹਾਰਾਂ ਤੇ ਭੈਣ ਭਰਾ ਖੜਦੇ ਹੁੰਦੇ ਨੇ, ਜ਼ਮੀਨ ਜਾਂ ਪੈਸਾ ਨਹੀਂ।
ਅੱਜ ਕੱਲ੍ਹ ਲੋਕਾਂ 'ਚ ਲਾਲਚ ਵਾਲਾ ਵੱਧ ਗਿਆ।
ਉਹੀ ਤਾਂ ਗੱਲ ਹੈ gagan, ਐ ਨਹੀਂ ਨਾ ਸੋਚਿਆ ਵੀ ਸਾਡੀ ਮਾਂ ਕਿੱਥੇ ਧੱਕੇ ਖਾਊਗੀ।
ਹੁਣ ਨਹੀਂ ਬਾਈ ਕੋਈ ਸੋਚਦਾ ਹੈਗਾ, ਮਾੜੀ ਗੱਲ ਹੈ। ਹੁਣ ਤਾਂ ਭੈਣ ਵੀ ਨਾ ਜਿਹੜਾ ਤਕੜਾ ਭਾਈ ਹੈ ਉਹਦੇ ਘਰੇ ਪਹਿਲਾਂ ਜਾਊਗੀ। ਹੁਣ ਨਹੀਂ ਬਾਈ ਕੋਈ ਸੋਚਦਾ, ਹੁਣ ਤਾਂ ਨਾ ਲੋਕਾਂ ਨੇ ਪੈਸੇ ਹੀ ਮੁੱਖ ਬਣਾ ਲਿਆ ਵੀ ਗਰੀਬ ਭਾਈ ਲਵੇ ਕਿਉਂ ਜਾਣਾ ਬਾਈ, ਉਹਦੇ ਲਵੇ ਲੈਣ ਦੇਣ ਨੂੰ ਕੀ ਹੈ। ਪਰ ਇੱਕ ਗੱਲ ਹੈ, ਸੱਚ ਜਾਣਿਓ ਵੀ ਇੱਜ਼ਤ ਗਰੀਬ ਭਰਾ ਹੀ ਪਹਿਲਾਂ ਦਿੰਦਾ।
ਮੈਨੂੰ ਤਾਂ ਨਾ ਆਹ ਮੁੰਡੇ ਤੇ ਅੰਮ੍ਰਿਤ ਤੇ ਬਾਹਲੀ ਤਰਸ ਆਇਆ।
gagan, ਜਦੋਂ ਤੂੰ ਰੱਖੜੀਆਂ ਲੈ ਕੇ ਆਈ ਨਾ, ਅੰਮ੍ਰਿਤ ਖਾਤਰ ਰੱਖੜੀ ਜ਼ਰੂਰ ਲਈ।
ਕੋਈ ਨਾ, ਮੈਂ ਜ਼ਰੂਰ ਲੈ ਕੇ ਆਉਂਗੀ ਰੱਖੜੀ ਉਹਦੇ ਵਾਸਤੇ।
ਚੱਲ ਚੰਗਾ ਭੈਣੇ, ਹੁਣ ਫਿਰ ਅਸੀਂ ਚੱਲਦੇ ਆਂ। ਜਿੱਦੇ gagan ਰੱਖੜੀ ਬੰਨਣ ਆਊਗੀ, ਉਹਦੇ ਅਵਤਾਰ ਬਾਈ ਨੂੰ ਕਹਿ ਦਿਓ ਵੀ ਉਹ ਘਰੇ ਰਹੇ।
ਕੋਈ ਨਾ ਵੀਰੇ, ਜ਼ਰੂਰ ਆਇਓ।
ਚਲ ਠੀਕ ਆ ਭਾਬੀ।
ਚਲ ਤੁਸੀਂ ਇੱਕ ਮਿੰਟ ਖੜੋ, ਮੈਂ ਆਉਣੀ ਹਾਂ।
ਗਰਮੀ ਕਿੰਨੀ ਹੋਈ ਪਈ ਹੈ ਨਾ।
ਲੈ gagan.
ਨਹੀਂ ਨਹੀਂ ਭਾਬੀ, ਮੈਂ ਆਉਂਗੀ ਰੱਖੜੀਆਂ ਵੇਲੇ, ਉਦੋਂ ਦੇ ਦਿਓ।
ਨਹੀਂ ਨਹੀਂ, ਘਰੋਂ ਖਾਲੀ ਥੋੜੀ ਤੋਰਨੀ ਆ ਹੁਣ।
ਚੱਲ gagan, ਮੈਂ ਨਾ ਮੋਟਰਸਾਈਕਲ ਸਟਾਰਟ ਕਰਦਾ, ਤੂੰ ਆ ਜਾ, ਬਾਹਰ ਕਰ ਦਾਂਗਾ।
ਠੀਕ ਹੈ, ਠੀਕ ਹੈ। ਚੱਲ ਕੋਈ ਨਾ ਭਾਬੀ, ਰੱਖ ਲੈ, ਮੈਂ ਜਦੋਂ ਰੱਖੜੀ ਆਉਂਗੀ ਉਦੋਂ ਦੇ ਦਿਓ।
ਨਹੀਂ ਨਹੀਂ gagan, ਰੱਖ ਲੈ ਤੂੰ, Gogi ਕੀ ਆਖੂਗਾ।
ਕੋਈ ਨਾ, ਉਹਦੇ ਸਾਹਮਣੇ ਤਾਂ ਮੈਂ ਫੜ ਹੀ ਲਏ ਸੀ, ਤੁਸੀਂ ਇਹਨੂੰ ਰੱਖੋ, ਨਾਲੇ ਆਈ ਵਾਰੀ ਬੰਨਿਆ ਥੋੜੀ ਹੁੰਦਾ ਸ਼ਗਨ, ਮੈਨੂੰ ਪਤਾ ਤੁਹਾਡੇ ਘਰ ਦੀਆਂ ਮਜਬੂਰੀਆਂ ਦਾ।
ਚੰਗਾ gagan, ਜਿੱਦੇ ਤੁਸੀਂ ਆਏ ਨਾ ਮੈਨੂੰ ਫੋਨ ਕਰ ਦਿਓ ਰੱਖੜੀਆਂ ਬੰਨਣ ਖਾਤਰ।
ਠੀਕ ਹੈ,
ਚੰਗਾ।
ਠੀਕ ਹੈ।
ਦੇਖ ਲੈ ਮਣਾ, ਜ਼ਿੰਦਗੀ ਚੰਗੇ ਮਾੜੇ ਦਿਨ ਤਾਂ ਆਉਂਦੇ ਹੀ ਰਹਿੰਦੇ ਨੇ। ਜਿਹੜੇ ਮੋੜ ਤੇ ਅੱਜ ਮੈਂ ਰਾਹਗੀਰ ਬਣਿਆ ਬੈਠਾ ਨਾ, ਉਹ ਜ਼ਮੀਨ 'ਚ ਮੈਂ ਰੋਜ਼ ਆਉਂਦਾ ਜਾਂਦਾ ਸੀਗਾ। ਮੈਂ ਵੀ ਬਾਹਰ ਜਾਣ ਦੇ ਚੱਕਰ 'ਚ ਨਾ ਸੋਨੇ ਵਰਗੀ ਜ਼ਮੀਨ ਕੌਡੀਆਂ ਦੇ ਭਾਅ ਵੇਚਤੀ, ਨਾ ਬਾਹਰ ਗਿਆ, ਇੱਥੇ ਹੀ ਜਿਉਂਦਾ ਲਾਸ਼ ਬਣ ਕੇ ਰਹਿ ਗਿਆ। ਅੱਜ ਉਸੇ ਜ਼ਮੀਨ ਦਾ ਮਾਲਕ ਉੱਥੋਂ ਦੀ ਦਿਹਾੜੀ ਕਰਨ ਲੱਗਦਾ ਹੈਗਾ।
ਉਹ ਯਾਰ ਆਹ ਅਵਤਾਰ ਨਹੀਂ ਬੈਠਾ ਯਾਰ, ਤਾਂ ਮੇਰੇ ਕੋਲ ਕਦੋਂ ਦਾ ਕੰਮ ਤੇ ਆ ਗਿਆ ਸੀ ਯਾਰ। ਸਾਰੇ ਜਾਣੇ ਘਰੇ ਹੀ ਵਾਗੇ, ਪੁੱਛਾਂ ਭਲਾ। ਉਹ ਅਵਤਾਰ,
ਹਾਂ ਬਾਈ,
ਕੀ ਹੋ ਗਿਆ, ਉਰੇ ਬਹਿ ਗਿਆ?
ਅੱਜ ਮੇਰਾ ਮਨ ਉਦਾਸ ਸੀ। ਜਦੋਂ ਮੇਰਾ ਮਨ ਉਦਾਸ ਹੁੰਦਾ ਨਾ, ਉਦੋਂ ਮੈਂ ਆਪਦੀ ਮਾਂ ਕੋਲੇ ਆ ਜਾਂਦਾ ਹੈਗਾ।
ਮਾਂ, ਇੱਥੇ ਤਾਂ ਕੋਈ ਵੀ ਨਹੀਂ ਹੈਗਾ, ਤੂੰ ਇਕੱਲਾ ਬੈਠਾ ਹੈ।
ਤੂੰ ਨਹੀਂ ਸਮਝੇਗਾ ਠੇਕੇਦਾਰਾ, ਜ਼ਮੀਨ ਜੱਟ ਦੀ ਮਾਂ ਹੁੰਦੀ ਹੈ। ਮੇਰੇ ਸੁੱਖ ਦੁੱਖ 'ਚ ਇਸੇ ਨੇ ਸਾਥ ਦਿੱਤਾ ਸੀ। ਜੇ ਮੈਂ ਚੰਗਾ ਰਹਿਣ ਸਹਿਣ, ਚੰਗੇ ਕੱਪੜੇ ਲੀੜੇ ਇਸੇ ਮਾਂ ਦੇ ਸਿਰੋਂ ਹੀ ਕੀਤਾ। ਜਦੋਂ ਮੈਂ ਪਰੇਸ਼ਾਨ ਹੁੰਨਾ ਨਾ, ਮੈਨੂੰ ਸਕੂਨ ਮਿਲਦਾ ਇੱਥੇ ਬੈਠ ਕੇ। ਚੱਲ ਚੰਗਾ ਠੇਕੇਦਾਰਾ, ਸਵੇਰੇ ਮਿਲਦੇ ਆਂ।
ਆ ਜਾ, ਮੈਂ ਛੱਡ ਦਿੰਦਾ ਤੈਨੂੰ।
ਚੱਲ।
ਜਾ ਖੋਲ ਲਾ ਗੇਟ।
ਆ ਗਏ ਪੁੱਤ ਤੁਸੀਂ?
ਹਾਂ ਮੰਮੀ, ਆ ਗਏ।
ਰਹਿ ਜਾਂਦੇ ਕਾ ਪੁੱਤ?
ਹੈਂ?
ਰਹਿ ਜਾਂਦੇ।
ਬਸ ਮੈਂ ਕਿਹਾ ਚੱਲ ਰੱਖੜੀ ਬੰਨਣ ਜਾਵਾਂਗੇ ਜਦੋਂ, ਉਦੋਂ ਰਿਹਾਵਾਂਗੇ।
ਮੈਂ ਤਾਂ ਮੰਮੀ ਨੂੰ ਕਿਹਾ ਸੀ ਵੀ ਰਹਿ ਜਾ ਚੱਲ, ਵੀਰਪਾਲ ਬਿਮਾਰ ਹੈਗੀ, ਇਹੀ ਨਹੀਂ ਮੰਨੀ, ਕਹਿੰਦੀ ਚੱਲ ਜਾ ਕੇ ਆਉਣਾ।
ਚੱਲ ਰੱਖੜੀ ਵੇਲੇ ਰਿਹਾਵਾਂਗੇ, ਹੁਣ ਕੀ ਸੀ।
ਚੱਲ ਤੁਹਾਡੀ ਮਰਜ਼ੀ ਹੈ।
ਓਹੋ, ਥੱਕ ਗਏ ਯਾਰ, ਗਰਮੀ ਵਾਲੀ ਹੈ ਨਾ।
ਹੂੰ।
ਪੁੱਤ ਸੱਚ ਮੈਂ ਤਾਂ ਭੁੱਲ ਗਈ, ਤੁਹਾਨੂੰ ਪਾਣੀ ਲਿਆ ਕੇ ਦਿੰਨੀ ਆ।
ਨਹੀਂ, ਬਹਿ ਜਾਓ ਮੰਮੀ, ਮੈਂ ਲਿਆਉਣੀ ਆ ਪਾਣੀ ਤਾਂ।
ਲੈ ਪੁੱਤ, ਜੇ ਮੈਂ ਲਿਆਂਦੀ ਫਿਰ ਕੀ ਹੁੰਦਾ ਸੀਗਾ?
ਮੰਮੀ, ਇਹ ਤਾਂ ਉੱਥੇ ਵੀ ਐਂ ਕਰੀ ਗਈ ਹੈ ਵੀ ਮੰਮੀ ਦਾ ਔਖਾ ਹੈ, ਕੰਮ ਦਾ ਔਖਾ ਹੈ ਮੈਨੂੰ।
ਨਹੀਂ ਮੈਂ ਮਰ ਜਾ, ਮੇਰਾ ਕਿੰਨਾ ਫਿਕਰ ਕਰਦੀ ਐ।
ਹਲੋ ਪਾਣੀ।
ਹੋਰ ਪੁੱਤ, ਵੀਰਪਾਲ ਠੀਕ ਸੀ ਹੁਣ?
ਹਾਂ ਮੰਮੀ, ਬਸ ਕੰਮ ਧੰਦਾ ਜਿਹਾ ਮਾੜਾ ਮੋਟਾ ਕਰੀ ਜਾਂਦੀ ਐ। ਪਿੱਤੇ 'ਚ ਪਾਥਰੀ ਆ ਉਹਦੇ, ਆਪਰੇਸ਼ਨ ਹੋਊਗਾ।
ਪੁੱਤ ਜਦੋਂ ਆਪਰੇਸ਼ਨ ਹੋਇਆ ਨਾ, ਤੂੰ ਰਹਿ ਜੀ ਉਹਦੇ ਕੋਲੇ, ਇਹ ਤਾਂ ਬਹੁਤ ਤੰਗ ਕਰਦੀ ਐ ਪਾਥਰੀ ਤਾਂ।
ਚੱਲ ਕੋਈ ਨਾ ਮੰਮੀ, ਦੇਖਾਂਗੇ। ਤੁਸੀਂ ਚਾਹ ਪਾਣੀ ਪੀ ਲਿਆ ਸੀ? ਬਣਾਵਾਂ ਮੈਂ?
ਪੁੱਤ ਚਾਹ ਪਾਣੀ ਤਾਂ ਮੈਂ ਪੀ ਲਿਆ ਤੀਗਾ ਕਰਕੇ, ਮੈਂ ਤਾਂ ਰੋਟੀ ਸਬਜ਼ੀ ਵੀ ਬਣਾਈ ਬੈਠੀ ਆ, ਮੈਂ ਕਿਹਾ ਆ ਕੇ ਔਖੀ ਹੋਊਗੀ। ਹੈਂ ਪੁੱਤ, ਤੂੰ ਗੁੱਸਾ ਤਾਂ ਕਰੀ ਨਾ, ਮੈਨੂੰ ਐਂ ਲੱਗਦਾ ਜਿਵੇਂ ਕੋਈ ਤੈਨੂੰ ਨਾ ਟੈਨਸ਼ਨ ਹੁੰਦੀ ਐ।
ਟੈਨਸ਼ਨ ਤਾਂ ਮੰਮੀ ਆਏ ਆ ਵੀ ਮੈਨੂੰ ਤਾਂ ਨਾ ਉਹਨਾਂ ਦੀ ਟੈਨਸ਼ਨ ਵਾਲੀ ਹੋਈ ਪਈ ਹੈਗੀ।
gagan, ਸਾਰੇ ਤਾਂ ਉੱਥੇ ਖੁਸ਼ ਬੈਠੇ ਸੀਗੇ, ਮੈਨੂੰ ਤਾਂ ਕੋਈ ਇਹੋ ਜਿਹੀ ਗੱਲ ਲੱਗੀ ਨਹੀਂ। ਬਾਕੀ ਜੇ ਤੇਰੇ ਮਨ 'ਚ ਕੋਈ ਗੱਲ ਹੈ, ਤੂੰ ਸਾਡੇ ਨਾਲ ਕਰ ਲੈ, ਮੰਮੀ ਬੈਠੀ ਹੈ, ਜਾਂ ਮੇਰੇ ਨਾਲ ਗੱਲ ਕਰ ਲੈ।
ਟੈਨਸ਼ਨ ਤਾਂ ਮੰਮੀ ਹੋਈ ਜਾਂਦੀ ਹੈ ਘਰ ਵੱਲ ਦੇਖ ਕੇ। ਉਹ ਤਾਂ ਚੱਲ ਸਾਰੇ ਸੁਖੀ ਵਸਦੇ ਨੇ। ਪਹਿਲਾਂ ਵੀਰੇ ਨੇ ਜ਼ਮੀਨ ਗਹਿਣੇ ਕਰਤੀ ਸੀ, ਬਾਹਰ ਦੇ ਪੇਪਰ ਭਰੇ ਸੀ, ਉਹ ਏਜੰਟ ਮੁੱਕਰ ਗਿਆ ਪੈਸੇ ਸਾਰੇ। ਫਿਰ ਮੇਰੇ ਵਿਆਹ ਤੇ ਇੰਨਾ ਖਰਚਾ ਹੋ ਗਿਆ, ਫਿਰ ਉਹ ਗਹਿਣੇ ਪਈ ਜ਼ਮੀਨ ਛੜਾਈ ਨਹੀਂ ਗਈ ਤੇ ਜ਼ਮੀਨ ਵਿਕ ਗਈ, ਤੇ ਹੁਣ ਕੰਮਕਾਰ ਵੀ ਨਹੀਂ ਕੋਈ ਚੰਗੀ ਤਰ੍ਹਾਂ ਚੱਲਦਾ ਹੈਗਾ। ਨਾਲੇ ਮੰਮੀ 4-5 ਲੱਖ ਰੁਪਇਆ ਕਰਜ਼ਾ ਚੜਿਆ ਪਿਆ, ਬਸ ਇਸੇ ਗੱਲ ਦੀ ਟੈਨਸ਼ਨ ਹੋਈ ਪਈ ਆ।
ਚੱਲ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ, ਇਹ ਤਾਂ ਘਰ ਦੇ ਪਰਛਾਵੇਂ ਨੇ, ਐ ਨਹੀਂ ਪਤਾ ਪਰਮਾਤਮਾ ਕੋਈ ਚੰਗੇ ਦਿਨ ਆ ਜਾਣ ਗਾਹਾਂ ਨੂੰ। ਹੈ ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ।
ਮੰਮੀ, ਮੈਥੋਂ ਤਾਂ ਨਾ ਮੇਰੇ ਭਰਾ ਦੇ ਹਾਲਾਤ ਦੇਖੇ ਨਹੀਂ ਜਾਂਦੇ। ਕਦੇ ਖੁਦ ਦਿਹਾੜੀ ਰੱਖਦਾ ਹੁੰਦਾ ਸੀ, ਹੁਣ ਖੁਦ ਦਿਹਾੜੀ ਤੇ ਜਾਂਦਾ।
ਚੱਲ ਕੋਈ ਨਾ ਪੁੱਤ, ਇਹ ਤਾਂ ਸਮੇਂ-ਸਮੇਂ ਦੀਆਂ ਗੱਲਾਂ ਨੇਗੀਆਂ, ਰੱਬ ਸਭ ਕੁਝ ਠੀਕ ਕਰ ਦੂਗਾ।
ਮੰਮੀ, ਉਦੋਂ ਵੀ ਇਹਨਾਂ ਨੇ ਨਾ ਵੱਧ ਖਰਚਾ ਕਰਤਾ। ਵਿਆਹ ਵੇਲੇ ਆਪਾਂ ਕਿਹੜਾ ਕੁਛ ਮੰਗਿਆ ਸੀ? ਆਪਾਂ ਤਾਂ ਐਂ ਆਖਿਆ ਸੀ ਦੋ ਕੱਪੜਿਆਂ 'ਚ ਅਸੀਂ ਲੈ ਜਾਂਗੇ।
ਪੁੱਤ ਆਪਾਂ ਕਿਹੜਾ ਮੰਗਿਆ ਤੇ ਇਹਨਾਂ ਤੋਂ ਕੁਛ, ਆਪਦੀ ਮਰਜ਼ੀ ਨਾਲ ਹੀ ਇੰਨਾ ਖਰਚਾ ਕਰਤਾ। ਜਦੋਂ ਹੱਥ ਤੰਗ ਤੀਗਾ ਫਿਰ ਸੋਚ ਸਮਝ ਕੇ ਕਰ ਲੈਂਦੇ।
ਮੰਮੀ ਆਏ ਸੀ ਵੀਰੇ ਨੂੰ ਵੀ ਮੰਮੀ ਡੈਡੀ ਤਾਂ ਹੈ ਨਹੀਂਗੇ, ਵੀ ਮੈਂ ਤਾਂ ਵਿਆਹ ਪੂਰਾ ਵਧੀਆ ਕਰਾਂ, ਵੀ ਕਿਤੇ ਇਹਦੇ ਦਿਲ 'ਚ ਐ ਨਾ ਗੱਲ ਜਾਵੇ ਵੀ ਮੇਰਾ ਵਿਆਹ ਐਵੇਂ ਹੀ ਕਰਤਾ, ਵੀ ਖਰਚਾ ਨਹੀਂ ਕੀਤਾ ਮੇਰੇ ਵਿਆਹ ਤੇ।
ਹੁਣ ਫਿਰ ਉਹ ਕੀ ਕਰਦਾ ਹੈਗਾ?
ਹੋਰ ਕਿੰਨੇ ਦਿਨ ਹੋ ਗਏ, ਮੈਂ ਤਾਂ ਤੁਹਾਨੂੰ ਦੱਸਣਾ ਸੀ, ਫਿਰ ਮੈਂ ਸੋਚਿਆ ਵੀ ਤੁਸੀਂ ਕੀ ਸੋਚੋਗੇ ਵੀ ਇਹਦਾ ਭਰਾ ਦਿਹਾੜੀਆਂ ਕਰਦਾ, ਪਰ ਹੁਣ ਮੈਂ ਕਿੰਨਾ ਕੁ ਚਿਰ ਛਪਾਉਂਗੀ ਤੁਹਾਡੇ ਤੋਂ।
ਦੇਖ gagan, ਕੰਮ ਨਾ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ, ਹਾਲਾਤ ਮੈਟਰ ਨਹੀਂ ਕਰਦੇ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ।
ਦੇਖ ਪੁੱਤ, ਰੱਖੜੀ ਬੰਨਣ ਤਾਂ ਤੈਂ ਜ਼ਰੂਰ ਜਾਣਾ ਹੈਗਾ, ਉਹਨਾਂ ਤੋਂ ਨਾ ਕੁਛ ਨਾ ਲੈ ਕੇ ਆਈ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਰੱਖੜੀ ਬੰਨ੍ਹ ਕੇ ਸ਼ਗਨ ਲੈਣਾ ਹੈਗਾ, ਇਹ ਤਾਂ ਭੈਣ ਭਰਾ ਦਾ ਪਿਆਰ ਹੁੰਦਾ ਪੁੱਤ।
ਨਾਲੇ gagan, ਫੋਨ ਕਰਕੇ ਕਹਿ ਦੇ ਵੀ ਉਹ ਸੂਟ ਸਾਟ ਨਾ ਲੈ ਆਉਣ ਤੇ ਐਵੇਂ ਪੈਸੇ ਪੂਸੇ ਲਾਉਣ ਦੀ ਲੋੜ ਨਹੀਂਗਾ, ਐਵੇਂ ਖਰਚਾ ਕਰਨ ਦਾ ਕੀ ਫਾਇਦਾ ਉਹਦਾ।
ਮੈਂ ਵੀ ਇੱਕ ਧੀ ਦੀ ਮਾਂ ਹੈਗੀ ਪੁੱਤ, ਮੈਂ ਸਮਝਦੀ ਹਾਂ ਸਾਰਾ ਕੁਝ ਹੈ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਲੈਣ ਦੇਣ ਨਾਲ ਹੀ ਬੰਦਾ ਵਰਤਦਾ ਹੁੰਦਾ। ਆਹ ਦੇਖ ਲੈ, ਇਹਦੀ ਭੈਣ ਨੂੰ ਕਿੰਨਾ ਕੁਛ ਦਿੰਨੇ ਆ ਆਪਾਂ, ਤਾਂ ਵੀ ਉਹ ਇੰਨਾ ਤੰਗ ਕਰਦੇ ਨੇ ਉਹਨੂੰ।
ਹਾਂ ਮੰਮੀ, ਕੇਰਾਂ ਜਦੋਂ ਅਸੀਂ ਵੀ ਗਏ ਸੀ ਨਾ, ਉਹਦੀ ਸੱਸ ਨੇ ਸਾਨੂੰ ਬੈਠਣ ਖੜਨ ਨੂੰ ਵੀ ਨਹੀਂ ਕਿਹਾ ਹੈਗਾ।
ਉਹ ਚੱਲ gagan ਛੱਡ ਯਾਰ, ਤੂੰ ਬੇਬੇ ਨੂੰ ਕਿਉਂ ਦੱਸਦੀ ਹੈਗੀ? ਉਹ ਐਵੇਂ ਟੈਨਸ਼ਨ ਲਊਗੀ ਹੁਣ।
ਮੈਂ ਤਾਂ ਕਾਹਨੂੰ ਦੱਸਦੀ ਸੀ ਮੰਮੀ ਨੂੰ, ਉਹ ਤਾਂ ਗੱਲ ਚੱਲ ਪਈ ਨਾ, ਗੱਲ ਚੱਲਦੀ ਚ ਮੇਰੇ ਮੂੰਹੋਂ ਨਿਕਲ ਗਿਆ।
ਮੈਨੂੰ ਪਤਾ ਹੈ ਪੁੱਤ, ਮੈਂ ਸੋਤੋਂ ਪਹਿਲਾਂ ਦੀ ਜਾਂਦੀ ਆਉਣੀ ਆ ਉੱਥੇ। ਉਹਦੀ ਸੱਸ ਦਾ ਸੁਭਾਅ ਨਹੀਂ ਬਦਲਿਆ ਹੈਗਾ ਪੁੱਤ। ਸਾਰੀਆਂ ਸੱਸਾਂ ਨਹੀਂ ਚੰਗੀਆਂ ਹੁੰਦੀਆਂ, ਸਾਰੀਆਂ ਨੂੰਹਾਂ ਨਹੀਂ ਮਾੜੀਆਂ ਹੁੰਦੀਆਂ। ਚੱਲ ਛੱਡੋ ਪਰਾਂ ਪੁੱਤ, ਤੁਸੀਂ ਰੋਟੀ ਖਾ ਲਓ, ਫੇਰ ਠੰਡੀਆਂ ਹੋ ਗਈਆਂ ਕੀ ਫਾਇਦਾ। ਚੱਲ ਪੁੱਤ, ਮੈਂ ਸਬਜ਼ੀ ਸੁਬਜੀ ਗਰਮ ਕਰਕੇ ਰੋਟੀ ਪਾ ਕੇ ਲਿਆਉਣੀ ਹੈਗੀ। ਚੰਗਾ।
ਨਹੀਂ ਮੰਮੀ, ਇੰਨਾ ਥੋੜਾ ਤੁਸੀਂ ਬਣਾਤੀ, ਮੈਂ ਪਾਉਣੀ ਹੈਗੀ ਰੋਟੀ, ਤੁਸੀਂ ਬੈਠੋ, ਮੈਂ ਪਾ ਕੇ ਲਿਆਉਣੀ ਆ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਪਾਣੀ ਲਿਆਵਾਂ ਤੁਹਾਡੇ ਖਾਤਰ?
ਨਾ, ਪਾਣੀ ਤਾਂ ਮੈਂ ਪੀ ਆਇਆ ਸੀ ਘਰਾਂ ਚ।
ਚੱਲ ਫਿਰ ਥੱਕੇ ਹੋਏ ਹੋਗੇ, ਨਹਾ ਨੂੰ ਲਓ, ਫਿਰ ਰੋਟੀ ਖਾ ਲਿਓ। ਨਹੀਂ ਨਾ, ਅੱਜ gagan ਤੇ Gogi ਆਏ ਸੀ ਮੇਰਾ ਪਤਾ ਲੈਣ।
gagan ਤੇ Gogi ਆਏ ਸੀ? ਨਾਲੇ ਉਹਨਾਂ ਨੇ ਰੱਖੜੀ ਨੂੰ ਆਉਣਾ ਸੀ।
ਹਾਂ, ਆਉਣਾ ਤਾਂ ਰੱਖੜੀ ਨੂੰ ਹੀ ਸੀ ਜੀ, ਉਹਨਾਂ ਨੇ ਫੋਨ ਤੇ ਗੱਲ ਕੀਤੀ ਸੀ। ਉਹ ਕਹਿੰਦੀ ਮੈਨੂੰ ਪਤਾ ਲੱਗਿਆ ਵੀਰਪਾਲ ਤੂੰ ਕਿੰਨੀ ਕੁ ਬਿਮਾਰ ਹੈ।
ਬਾਹਲਾ ਕਰਦੀ ਹੈ ਮੇਰੀ ਕਮਲੀ ਭੈਣ ਤੇਰਾ ਤਾਂ।
ਨਾਲੇ ਤੁਸੀਂ ਐ ਚੁੱਪ ਚਪੀਤੇ ਜੇ ਕਿਉਂ ਬੈਠੇ ਹੋ ਜੀ? ਮੈਨੂੰ ਲੱਗਦਾ ਨਾ ਮੈਥੋਂ ਕੋਈ ਤੁਸੀਂ ਗੱਲ ਲੁਕਾਉਂਦੇ ਹੋ।
ਨਾ ਵੀਰਪਾਲ, ਕੋਈ ਗੱਲ ਨਹੀਂ ਹੋਈ, ਕੀ ਲੁਕਾਉਣਾ ਸੀ ਮੈਂ ਦੱਸਾਂ?
ਨਹੀਂ ਜੀ, ਤੁਹਾਡੇ ਮੂੰਹ ਤੋਂ ਪਤਾ ਲੱਗਦਾ ਤੁਸੀਂ ਬਾਹਲੇ ਉਦਾਸ ਹੋ, ਤੁਸੀਂ ਤਾਂ ਇੰਨੇ ਉਦਾਸ ਕਦੇ ਵੀ ਨਹੀਂ ਹੋਏ।
ਓਹੋ ਵੀਰਪਾਲ, ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ, ਤੂੰ ਤਾਂ ਆਪ ਹੀ ਨਹੀਂ ਠੀਕ ਰਹਿੰਦੀ।
ਸੋਨੂੰ ਨਾ ਮੇਰੀ ਸਹੁੰ ਲੱਗੇ, ਦੱਸੋ ਕੀ ਗੱਲ ਹੈਗੀ?
ਵੀਰਪਾਲ, ਅੱਜ ਜ਼ਮੀਨ ਕੋਲ ਦੀ ਲੰਘਿਆ, ਮਨ ਬਾਹਲਾ ਉਦਾਸ ਹੋਇਆ। ਕੋਈ ਕੰਮਕਾਰ ਵੀ ਐਸਾ ਵੈਸੇ ਹੀ ਹੈਗਾ, ਕੋਈ ਕੰਮ ਨਹੀਂ ਮਿਲਦਾ ਹੈਗਾ, ਨਾ ਕੋਈ ਸੁੱਖ ਸਹੂਲਤ ਹੈਗੀ। ਆਪਾਂ ਤਾਂ ਜਿਹੜਾ ਕਮਾਉਣਾ ਉਹੀ ਖਾਣਾ ਹੈਗਾ।
ਨਾਲੇ ਅੱਜ ਸਵੇਰੇ ਮੰਨੂ ਦਾ ਫੋਨ ਆਇਆ ਸੀ ਜੀ, ਉਹ ਕਹਿੰਦਾ ਸੀ ਕੰਮ ਤਾਂ ਬਹੁਤ ਹੈਗਾ।
ਵੀਰਪਾਲ, ਇਹ ਦੁਨੀਆਦਾਰੀ ਹੈਗੀ। ਠੇਕੇਦਾਰ ਕੋਲੇ ਮੈਂ 500 ਰੁਪਏ ਲੈਂਦਾ ਸੀ, ਉਹਦੇ ਕੋਲੇ ਕੋਈ 400 ਵਾਲਾ ਗਿਆ, ਉਹਨੇ ਉਹ ਰੱਖ ਲਿਆ। ਇਹ ਕਿਹੜਾ ਪੱਕਾ ਕੰਮ ਹੈਗਾ, ਉਹ ਕਦੋਂ ਵੀ ਹਟਾ ਸਕਦਾ ਹੈਗਾ।
ਚੱਲ ਕੋਈ ਨਾ ਜੀ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਪਰਮਾਤਮਾ ਸਾਰਾ ਕੁਝ ਠੀਕ ਕਰੂਗਾ।
ਵੀਰਪਾਲ, ਹੁਣ ਤਾਂ ਮੈਨੂੰ ਐ ਫਿਕਰ ਲੱਗੀ ਪਈ ਹੈ, ਜੇ gagan ਆ ਗਈ ਉਹਨੂੰ ਮੈਂ ਕੀ ਦੇਊਂਗਾ? ਮੇਰੀ ਭੈਣ ਬਾਹਲੇ ਵੱਡੇ ਘਰ ਵਿਆਹੀ ਹੋਈ ਹੈ, ਉਹ ਆਪਦੇ ਘਰੇ ਸੁਖੀ ਵੱਸਦੀ ਹੈਗੀ, ਕਿਤੇ ਮੇਰੀ ਵਜ੍ਹਾ ਨਾਲ ਦੁਖੀ ਨਾ ਹੋਵੇ।
ਉਹੀ ਤਾਂ ਗੱਲ ਹੈ ਜੀ, ਮੈਂ gagan ਨੂੰ 200 ਰੁਪਈਆ ਦਿੱਤਾ ਸੀ ਸ਼ਗਨ ਦਾ, ਉਹਨੇ ਉਦੋਂ ਤਾਂ ਪ੍ਰਾਹੁਣੇ ਸਾਹਮਣੇ 200 ਰੁਪਈਆ ਫੜ ਲਿਆ, ਜਦੋਂ ਪ੍ਰਾਹੁਣਾ ਮਾੜਾ ਜਿਹਾ ਗਾਹਾਂ ਵਗ ਗਿਆ ਨਾ, ਉਹੀ 200 ਮੈਨੂੰ ਮੋੜਤਾ। ਆਪਾਂ ਨੂੰ ਨੀਵੇਂ ਨਹੀਂ ਹੋਣ ਦਿੱਤਾ, ਫਿਰ ਵੀ ਆਪਣੇ ਬਾਰੇ ਸੋਚਦੀ ਹੈ।
ਚੱਲ ਕੋਈ ਨਾ, ਦੇਖਦੇ ਹਾਂ, ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ।
ਚੱਲ ਤੁਸੀਂ ਇੰਨਾ ਨਾ ਸੋਚੋ ਜੀ, ਜੋ ਕੁਝ ਹੋਊ ਨਾ ਪਰਮਾਤਮਾ ਸਾਰਾ ਕੁਝ ਠੀਕ ਕਰੂਗਾ। ਤੁਸੀਂ ਆਪਦਾ ਜਾ ਕੇ ਨਹਾ ਨੂਹ ਲਓ, ਮੈਂ ਤੁਹਾਡੇ ਖਾਤਰ ਰੋਟੀ ਲਿਆਉਣੀ ਆ।
ਚੱਲ ਨਹਾਉਣਾ ਵੀਰਪਾਲ ਮੈਂ।
ਆਹੋ, ਜਿੰਨਾ ਸੋਚੀ ਜਾਓਗੇ ਉਨਾ ਹੀ ਦਿਮਾਗ ਤੇ ਜ਼ਿਆਦਾ ਗੱਲਾਂ ਚੜੀ ਜਾਂਦੀਆਂ ਨੇ।
ਫੋਨ ਕਿਹਦਾ ਆਈ ਜਾਂਦਾ ਹੈ? gagan ਦਾ। ਲੈ ਪੁੱਛਾਂਗੀ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ gagan, ਠੀਕ ਹੈ?
ਹਾਂ ਠੀਕ ਹੈ, ਤੁਸੀਂ ਕਿਵੇਂ ਕਿਵੇਂ ਨੇ, ਠੀਕ ਹੋਗੇ?
ਹਾਂ ਠੀਕ ਹੈ, ਵਧੀਆ। ਤੇ ਹੋਰ ਮਾਸੀ ਜੀ ਹੋਰੀ ਕਿਵੇਂ ਨੇ, ਠੀਕ ਨੇ, ਵਧੀਆ?
ਹਾਂ ਹਾਂ, ਸਾਰੇ ਠੀਕ ਨੇ। ਮੈਂ ਤਾਂ ਐਂ ਫੋਨ ਕੀਤਾ ਸੀ, ਮੈਂ ਕਿਹਾ ਅਸੀਂ ਰੱਖੜੀ ਬੰਨਣ ਆਉਣੇ ਆਂਗੇ।
ਅੱਛਾ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕੁਛ ਨਹੀਂ ਲੈਣਾ ਹੈਗਾ, ਨਾ ਕੋਈ ਸੂਟ ਨਾ ਕੋਈ ਪੈਸੇ ਪੂਸੇ, ਬਸ ਇਹ ਤਾਂ ਨਾ ਤਿਉਹਾਰ ਹੀ ਹੁੰਦਾ ਗਾ ਇੱਕ, ਵੀ ਇਹ ਮਨਾਉਣਾ ਜ਼ਰੂਰੀ ਹੁੰਦਾ। ਮੈਂ ਕੁਛ ਨਹੀਂ ਲੈਣਾ ਹੈਗਾ, ਮੈਨੂੰ ਸਾਰਾ ਕੁਛ ਹੀ ਪਤਾ ਹੈਗਾ ਆਪਣੇ ਘਰ ਦੇ ਹਾਲਾਤ, ਤੁਸੀਂ ਐਵੇਂ ਕੋਈ ਖੇਚਲਾ ਨਾ ਕਰਿਓ।
ਕੋਈ ਨਾ ਕੋਈ ਨਾ gagan, ਆ ਜਾਓ। ਤੇ ਕਦੋਂ ਕੁ ਆਉਂਗੇ ਤੁਸੀਂ, ਕਿੰਨਾ ਕੁ ਟਾਈਮ ਲੱਗੂ ਹੈ ਤੁਹਾਨੂੰ?
ਬਸ ਅਸੀਂ ਅੱਧੇ ਕੁ ਘੰਟੇ ਤੱਕ ਤੁਰ ਦਿਆਂਗੇ।
ਨਾ ਕੋਈ ਨਾ, ਆ ਜਾਓ ਆ ਜਾਓ। ਮੈਂ ਤੇਰੇ
ਤੇ ਵੀਰੇ ਨੂੰ ਘਰੇ ਰੱਖਿਓ ਚੰਗਾ, ਉਹਨਾਂ ਨੂੰ ਕਹਦੇ ਵੀ ਘਰੇ ਰਹਿਣਗੇ।
ਹਾਂ ਹਾਂ, ਮੈਂ ਉਹਨਾਂ ਨੂੰ ਦੱਸ ਦੂੰਗੀ ਵੀ gagan ਹੋਰੀ ਆਉਣਗੇ।
ਹਾਂ ਠੀਕ ਹੈ, ਠੀਕ ਹੈ।
ਹਾਂ ਠੀਕ ਹੈ। ਲੈ ਪ੍ਰਾਹੁਣੇ ਨੇ ਨਾਲ ਆਉਣਾ ਹੈਗਾ, ਘਰੇ ਕੋਈ ਪੈਸਾ ਵੀ ਹੈ ਨਹੀਂ ਗਾ, ਕੀ ਬਣੂਗਾ ਹੁਣ? ਨਾ ਘਰੋਂ ਧੀ ਖਾਲੀ ਮੋੜੀ ਜਾਂਦੀ ਹੈਗੀ, ਕੋਈ ਤਾਂ ਹੱਲ ਕਰਨਾ ਹੀ ਪਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਇਹ ਵੀ ਦੱਸਿਆ ਕਰੋ ਵੀ ਕਿਹੜਾ ਵਧੀਆ ਕੰਮ ਕਰ ਰਿਹਾ ਹੈਗਾ। ਜਿਹੜੇ ਤੁਸੀਂ ਕਮੈਂਟ ਕਰਦੇ ਹੋ, ਉਹ ਅਸੀਂ ਹਰ ਵੀਡੀਓ 'ਚ ਬੋਲਦੇ ਹਾਂ। ਕਈ ਵਾਰੀ ਕਿਸੇ ਵੀਡੀਓ 'ਚ ਨਹੀਂ ਬੋਲੇ ਜਾਂਦੇ ਜਾਂ ਕਿਸੇ ਦਾ ਨਾਂ ਨਹੀਂ ਬੋਲਿਆ ਜਾਂਦਾ, ਉਹ ਅਗਲੀ ਵੀਡੀਓ 'ਚ ਬੋਲ ਦਿੰਦੇ ਆ। ਤੇ ਹੁਣ ਆ ਕਮੈਂਟਾਂ ਦੀ ਵਾਰੀ, ਜਿਨ੍ਹਾਂ ਨੇ ਸਾਨੂੰ ਵਧੀਆ ਵਧੀਆ ਕਮੈਂਟ ਕੀਤੇ।
ਜਿਨ੍ਹਾਂ ਨੇ ਸਾਨੂੰ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਗੁਰਪ੍ਰੀਤ ਧਾਲੀਵਾਲ, ਮਦਨਪਾਲ, ਸੁਖਵਿੰਦਰ ਕੌਰ, ਮਨਜਿੰਦਰ ਸਿੰਘ, ਹਰਪ੍ਰੀਤ ਕੌਰ, ਮਲਕੀਤ ਸਿੰਘ, ਗੁਰਬਾਣੀ ਕਲੈਕਸ਼ਨ, ਜੀਤ ਖਾਲਸਾ, ਜਸਕਰਨ ਬਿਰਦੀ, ਹਰਪ੍ਰੀਤ ਕੌਰ, ਕਿਰਨਜੋਤ ਕੌਰ, ਰਮਨ ਔਲਖ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇਹ ਵੀਡੀਓ ਦਾ ਜਿਹੜਾ ਅਗਲਾ ਪਾਰਟ ਹੈ, ਇੱਕ ਪਾਰਟ ਇਹਦਾ ਹੋਰ ਹੈ, ਉਹ ਵੀ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਹ ਪਾਰਟ ਨੂੰ ਵੀ ਪਿਆਰ ਦਿਓ ਤੇ ਅਗਲੇ ਪਾਰਟ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।